ਪੰਜਾਬ ਸਰਕਾਰ ਨੇ ਕਿਰਾਏ ਤੇ ਕੁਝ ਵੈਨਾਂ ਦਾ, ਕੁਝ ਬੱਸਾਂ ਦਾ ਪ੍ਰਬੰਧ ਕੀਤਾ ਹੈ, ਜਿਸ ਦੇ ਉੱਤੇ ਮੁੱਖ ਮੰਤਰੀ bhagwant mann ਦੀ ਤਸਵੀਰ ਵੀ ਨਜ਼ਰ ਆਉਂਦੀ ਹੈ ਔਰ ਸਕਰੀਨ ਦੇ ਜ਼ਰੀਏ ਲੋਕਾਂ ਤੱਕ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹਨਾਂ ਬਾਈ ਤੇਈ ਮਹੀਨਿਆਂ 'ਚ aam aadmi party ਦੀ ਸਰਕਾਰ ਨੇ ਪੰਜਾਬ ਦੇ ਅੰਦਰ ਕਿੱਥੇ-ਕਿੱਥੇ ਕਿਹੜਾ-ਕਿਹੜਾ ਕੰਮ ਕੀਤਾ ਹੈ। ਇਹ ਸਾਰੇ ਪ੍ਰਚਾਰ ਦੇ ਲਈ ਵੈਨਾਂ ਹਾਇਰ ਕੀਤੀਆਂ ਗਈਆਂ, ਕਿਰਾਏ ਤੇ ਲਈਆਂ ਗਈਆਂ। ਪਰ ਇਸ ਦੇ ਨਾਲ-ਨਾਲ ਸਵਾਲ ਉੱਠ ਰਹੇ ਨੇ। ਇੱਕ ਪਾਸੇ ਸਰਕਾਰ ਨੇ ਆਪ ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਇੱਕ ਪ੍ਰੋਗਰਾਮ ਲਿਖਿਆ ਹੋਇਆ, ਉਸ ਦੇ ਵਿੱਚ ਕਈ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਵੀ ਜਾ ਰਿਹਾ। ਹਾਲਾਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਸਰਕਾਰਾਂ ਵੱਲੋਂ ਕੀਤੇ ਜਾਂਦੇ ਰਹੇ ਹੈ, ਜਿਵੇਂ ਕਿ ਸ਼੍ਰੋਮਣੀ akali dal ਤੇ ਭਾਜਪਾ ਦੀ ਸਰਕਾਰ ਦੇ ਵੇਲੇ ਇੱਕ ਪ੍ਰਚਲਿਤ ਪ੍ਰੋਗਰਾਮ ਸੀ ਜਿਹੜਾ ਕਿ ਲੋਕਾਂ ਦੇ ਵਿੱਚ ਜਾ ਕੇ ਸੰਗਤ ਦਰਸ਼ਨ ਦਾ ਨਾਮ ਦਿੱਤਾ ਗਿਆ ਸੀ ਉਸ ਨੂੰ। ਮੁੱਖ ਮੰਤਰੀ ਉਸ ਵੇਲੇ ਦੇ ਪ੍ਰਕਾਸ਼ ਸਿੰਘ ਬਾਦਲ ਜਾਂਦੇ ਸਨ। ਪਰ ਇਸ ਵਾਰ ਡਿਜੀਟਲ ਤਰੀਕੇ ਦੇ ਨਾਲ ਪ੍ਰਚਾਰ ਕਰਨ ਦਾ ਢੰਗ ਲੱਭਿਆ ਪੰਜਾਬ ਸਰਕਾਰ ਨੇ ਔਰ ਇਹਨਾਂ ਵੈਨਾਂ ਨੂੰ ਕਿਰਾਏ ਦੇ ਉੱਤੇ ਜਿਹੜਾ ਲਿਆ ਗਿਆ, ਲਗਭਗ ਇੱਕ ਮਹੀਨੇ ਦੇ ਵਿੱਚ ਛੇ ਕਰੋੜ ਰੁਪਈਆ ਖਰਚਾ ਆਉਣਾ ਹੈ, ਤਾਂ ਦਿਨ ਦੇ ਵਿੱਚ ਇੱਕ ਵੈਨ ਹੀ ਤਕਰੀਬਨ ਤਕਰੀਬਨ ਵੀਹ ਹਜ਼ਾਰ ਖਰਚਾ ਕਰ ਦੇਵੇਗੀ ਤੇ ਸਤਾਨਵੇਂ ਵੈਨਾਂ ਨੇ, ਤੇ ਇਸ ਦੇ ਹਿਸਾਬ ਦੇ ਨਾਲ ਕਰੀਬ ਕਰੀਬ ਇੱਕ ਦਿਨ ਦਾ ਵੀਹ ਲੱਖ ਰੁਪਈਆ ਪੂਰੇ ਪੰਜਾਬ ਦੇ ਵਿੱਚ ਇਸ ਦੇ ਉੱਤੇ ਖਰਚ ਕੀਤਾ ਜਾਣਾ ਹੈ। ਇਸ ਦੇ ਉੱਤੇ ਹੁਣ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ ਵਿਰੋਧੀ ਧਿਰਾਂ ਨੇ। ਖਾਸ ਕਰਕੇ ਉਸ ਦੇ ਵਿੱਚੋਂ ਅੱਜ ਇੱਕ ਐਕਸ ਪੋਸਟ ਦੇ ਜ਼ਰੀਏ ਇੱਕ ਖਬਰ ਦਾ ਹਵਾਲਾ ਦਿੰਦਿਆਂ ਹੋਇਆਂ, ਜੋ ਕਿ ਇੰਡੀਅਨ ਐਕਸਪ੍ਰੈਸ ਦੀ ਇੱਕ ਵਿਸਥਾਰਤ ਰਿਪੋਰਟ ਛਪੀ ਹੈ, ਉਸ ਦਾ ਹਵਾਲਾ ਦਿੰਦਿਆਂ ਹੋਇਆਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਇਹ ਸਰਾਸਰ ਗਲਤ ਹੈ। ਤਿੰਨ ਕਰੋੜ ਪੰਜਾਬੀਆਂ ਦੇ ਲਈ ਜਿਹੜੀ ਇਹ ਸਹੂਲਤ ਦੇ ਨਾਂ ਦੇ ਉੱਤੇ ਜਾਂ ਕਹਿ ਲਓ ਉਹਨਾਂ ਨੂੰ ਵੰਡਣ ਦੇ ਲਈ ਕਿ ਕਿਹੜੀਆਂ-ਕਿਹੜੀਆਂ ਅਸੀਂ ਸਹੂਲਤਾਂ ਦਿੱਤੀਆਂ, ਪਰ ਇਹ ਪਬਲਿਕ ਦਾ ਪੈਸਾ ਫਜ਼ੂਲ ਖਰਚ ਕੀਤਾ ਜਾ ਰਿਹਾ ਹੈ। ਇਹਨਾਂ ਸਤਾਨਵੇਂ ਵੈਨਾਂ ਦੇ ਉੱਤੇ ਇੱਕ ਵੈਨ ਰੋਜ਼ ਹੀ ਵੀਹ ਹਜ਼ਾਰ ਰੁਪਈਆ ਖਰਚ ਕਰ ਦੇਵੇਗੀ ਔਰ ਮੰਥਲੀ ਇਸ ਦਾ ਪੂਰੇ ਦਾ ਪੂਰਾ ਖਰਚਾ ਉਹ ਕਰੀਬ ਕਰੀਬ ਛੇ ਕਰੋੜ ਰੁਪਈਆ ਆ ਜਾਣਾ। ਤਾਂ ਪੰਜਾਬ ਸਰਕਾਰ ਇਹ ਵੇਸਟੇਜ ਕਰ ਲਈ ਹੈ, ਕਰ ਰਹੀ ਹੈ, ਇਹ ਬਦਲਾਅ ਹੈ ਜਾਂ ਫਿਰ ਫਜ਼ੂਲ ਖਰਚੀ, ਇਸ ਦੇ ਉੱਤੇ ਸਵਾਲ ਖੜਾ ਕੀਤਾ ਸੁਖਪਾਲ ਖਹਿਰਾ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਜਿਹੜੇ ਸਰਕਾਰੀ ਅਧਿਕਾਰੀ ਨੇ ਉਹ ਮੀਡੀਆ ਨਾਲ ਜਦੋਂ ਮੀਡੀਆ ਪੁੱਛ ਰਿਹਾ ਹੈ, ਇਸ ਦੇ ਬਾਰੇ ਰਿਪੋਰਟਾਂ ਛਪ ਰਹੀਆਂ ਨੇ, ਤੇ ਉਹਨਾਂ ਨੇ ਜਵਾਬ ਕੀ ਦਿੱਤਾ ਹੈ? ਉਹਨਾਂ ਨੇ ਖੁਦ ਹਵਾਲਾ ਦਿੱਤਾ ਹੈ ਕਿ ਇਹ ਅੰਕੜਾ ਜਿਹੜਾ ਉਹ ਕਿਸੇ ਨੇ ਆਪਣੇ ਕੋਲੋਂ ਬਿਆਨ ਨਹੀਂ ਕੀਤਾ। ਹਾਲਾਂਕਿ ਜਿਹੜੀ ਰਿਪੋਰਟ ਛਪੀ ਹੈ ਉਸ ਦੇ ਵਿੱਚ Punjab D I P R director Bhupinder Singh ਨੇ ਕਿਹਾ ਕਿ ਵੈਨ ਆ ਜਿਹੜੀ ਉਹ ਖਰੀਦੀ ਗਈ ਹੈ, ਜਿਸ ਦਾ ਮੰਥਲੀ ਖਰਚਾ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਦੱਸਿਆ ਕਿ ਅਸੀਂ ਇਹ ਕਿਰਾਏ ਤੇ ਖਰੀਦੀਆਂ ਨੇ ਔਰ ਹਰੇਕ ਖਰੀਦੀ ਗਈ ਵੈਨ ਦਾ ਇੱਕ ਦਿਨ ਦਾ ਖਰਚਾ ਕਰੀਬ-ਕਰੀਬ ਵੀਹ ਹਜ਼ਾਰ ਰੁਪਈਆ ਪਵੇਗਾ ਇੱਕ ਵੈਨ ਦਾ ਦਿਨ ਦੇ ਵਿੱਚ। ਔਰ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਵੈਨਾਂ ਨੇ ਉਹ ਪੰਜਾਬ ਦੀਆਂ ਨਜ਼ਰ ਨਹੀਂ ਆਉਂਦੀਆਂ, ਜਿਹੜੀਆਂ ਉਹਨਾਂ ਦੀਆਂ ਵੈਨਾਂ ਦੀਆਂ ਤਸਵੀਰਾਂ ਸਾਡੇ ਤੱਕ ਵੀ ਪੁੱਜੀਆਂ ਨੇ, ਵੱਖ-ਵੱਖ ਹਲਕਿਆਂ ਦੇ ਵਿੱਚ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਘੁੰਮ ਰਹੀਆਂ ਨੇ, ਉਹਨਾਂ ਦੇ ਜ਼ਿਆਦਾਤਰ ਨੰਬਰ ਯੂਪੀ ਦੇ ਨੇ। ਯੂਪੀ ਦੇ ਦੀਆਂ ਵੈਨਾਂ ਨੇ ਜਿਹੜੀਆਂ ਉਹ ਲਾਈਆਂ ਗਈਆਂ ਨੇ, ਜਾਂ ਫਿਰ ਇਹ ਕਹਿ ਲਈਏ ਕਿ ਪੰਜਾਬ ਸੂਬੇ ਦੇ ਵਿੱਚ ਦੀਆਂ ਨੰਬਰ ਪਲੇਟ ਵਾਲੀਆਂ ਵੈਨਾਂ ਉਹ ਨਹੀਂ ਚੱਲ ਰਹੀਆਂ, ਬਾਹਰੋਂ ਹਾਇਰ ਕੀਤੀਆਂ ਗਈਆਂ ਨੇ। ਇਸ ਤੋਂ ਪਹਿਲਾਂ ਜਦੋਂ ਵੱਡੇ ਪ੍ਰੋਗਰਾਮ aam aadmi party ਵੱਲੋਂ ਕੀਤੇ ਗਏ, ਜਿਸ ਦੇ ਵਿੱਚ aam aadmi party ਦੇ ਸੁਪਰੀਮੋ ਨੇ ਸ਼ਿਰਕਤ ਕੀਤੀ, ਤਾਂ ਉਦੋਂ ਜਿਹੜੇ ਟੈਂਟ ਲੱਗੇ, ਖਾਸ ਕਰਕੇ ਜੋ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਸੀ, ਉਸ ਦਾ ਲੱਖਾਂ ਰੁਪਏ ਦਾ ਖਰਚਾ ਸੀ ਜਿਹੜਾ, ਉਦੋਂ ਵੀ ਸਵਾਲ ਆਰਟੀਆਈ ਕਾਰਕੁਨ ਤੇ ਹੋਰ ਜਿਹੜੇ ਲੋਕ ਸਨ, ਸਮਾਜਿਕ ਕਾਰਕੁਨ, ਉਹਨਾਂ ਨੇ ਚੁੱਕੇ ਕਿ ਇਹ ਸਾਰੇ ਦੇ ਸਾਰੇ ਜਿਹੜੇ ਟੈਂਟ ਨੇ ਉਹ ਆਪਣੇ ਦਿੱਲੀ ਵਾਲੇ ਨੇ ਜਿਹੜੇ ਲੀਡਰ aam aadmi party ਦੇ, ਉਹਨਾਂ ਦੇ ਖਾਸਮ ਖਾਸ ਲੋਕ ਹੋ ਸਕਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਵੀ ਕਾਫੀ ਟੈਂਟ ਦਾ ਕੰਮ ਕਰਨ ਵਾਲੇ ਤਾਂ ਲੋਕ ਨੇ। ਪਰ ਪਹਿਲੀ ਵਾਰੀ ਹੋ ਰਿਹਾ ਕਿ ਪੰਜਾਬ ਦੇ ਬਾਹਰ ਪੈਸਾ ਇਸ ਢੰਗ ਦੇ ਨਾਲ ਵੀ ਲਿਜਾਇਆ ਜਾ ਰਿਹਾ ਜਾਂ ਖਰਚਿਆ ਜਾ ਰਿਹਾ। ਤਾਂ ਇਸ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿ ਜੇਕਰ ਇੱਕ ਵੈਨ ਵੀਹ ਹਜ਼ਾਰ ਰੁਪਈਏ ਦਾ ਖਰਚਾ ਕਰ ਰਹੀ ਹੈ ਦਿਨ ਵਿੱਚ ਤੇ ਕਰੀਬ ਕਰੀਬ ਸਤਾਨਵੇਂ ਚੱਲਦੀਆਂ ਨੇ, ਤੇ ਇਸ ਹਿਸਾਬ ਦੇ ਨਾਲ ਉੱਨੀ ਇਸ਼ਾਰੀਆ ਚੁਰਾਸੀ ਲੱਖ ਰੁਪਈਆ ਜਿਹੜਾ ਇੱਕ ਦਿਨ ਦਾ ਫੂਕਿਆ ਜਾ ਰਿਹਾ, ਤੇ ਉਸ ਦੇ ਨਾਲ ਪੰਜ ਇਸ਼ਾਰੀਆ ਪਚਾਨਵੇਂ ਕਰੋੜ, ਯਾਨੀ ਕਿ ਕਰੀਬ ਕਰੀਬ ਛੇ ਕਰੋੜ ਰੁਪਈਆ ਮੰਥਲੀ ਖਰਚ ਆ ਰਿਹਾ। ਤੇ ਪੰਜਾਬ ਸਰਕਾਰ ਦੇ ਜੇਬ ਦੇ ਵਿੱਚੋਂ ਜਾਂ ਕਹਿ ਲਈਏ ਕਿ ਲੋਕਾਂ ਦਾ ਜਿਹੜਾ ਪੈਸਾ ਹੈ ਉਸ ਦਾ ਖਰਚਾ ਕੀਤਾ ਜਾ ਰਿਹਾ ਲੋਕਾਂ ਨੂੰ ਦੱਸਣ ਵਾਸਤੇ ਕਿ ਤੁਹਾਡੇ ਵਾਸਤੇ ਅਸੀਂ ਕੀ ਕੀ ਸਕੀਮਾਂ ਲੈ ਕੇ ਆਏ ਹਾਂ। ਤੇ ਜਿਹੜੀਆਂ ਵੈਨ ਦੀਆਂ ਤਸਵੀਰਾਂ ਨੇ ਉਹ ਵੀ ਅਸੀਂ ਤੁਹਾਡੇ ਨਾਲ ਸਕਰੀਨ ਦੇ ਉੱਤੇ ਸਾਂਝੀਆਂ ਕਰ ਦਿੱਤੀਆਂ ਨੇ। ਇਹ ਜਿਹੜੀਆਂ ਵੈਨਾਂ ਘੁੰਮ ਰਹੀਆਂ ਨੇ, ਹਾਲਾਂਕਿ ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਜਿਹੜਾ ਅਸੀਂ ਕੰਮ ਕੀਤਾ ਹੈ ਲੋਕਾਂ ਤੱਕ ਲੈ ਕੇ ਜਾਣਾ ਹੈ। ਇਸ ਤੋਂ ਪਹਿਲਾਂ ਇੱਕ ਪ੍ਰੋਗਰਾਮ ਜਿਹੜਾ ਕਿ ਛੱਬੀ ਜਨਵਰੀ ਗਣਤੰਤਰ ਦਿਹਾੜੇ ਮੌਕੇ ਪੰਜਾਬ ਦੀਆਂ ਝਾਕੀਆਂ ਸਿਲੈਕਟ ਨਹੀਂ ਸਨ ਕੀਤੀਆਂ ਕੇਂਦਰ ਸਰਕਾਰ ਨੇ, ਉਸ ਨੂੰ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਨੇ ਕਿਹਾ ਸੀ ਸਰਾਸਰ ਧੱਕਾ ਹੈ, ਸਾਡੀਆਂ ਕੁਰਬਾਨੀਆਂ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਤਾਂ ਫਿਰ ਉਹਨਾਂ ਝਾਕੀਆਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਉਹਨਾਂ ਨੂੰ ਵੀ ਕਈ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਜਿਹੜਾ ਹੈ ਲਿਜਾਇਆ ਗਿਆ ਸੀ, ਉਸ ਦੇ ਉੱਤੇ ਵੀ ਜਿਹੜਾ ਖਰਚਾ ਆਇਆ ਹੋਵੇਗਾ। ਹਾਲਾਂਕਿ ਉਸ ਦੇ ਵਿੱਚ ਕੇਂਦਰ ਨੇ ਜੇਕਰ ਕਿਹਾ ਗਿਆ ਕਿ ਬ੍ਰੇਕ ਨਾ ਲਾਈ ਹੁੰਦੀ, ਸਾਡੀਆਂ ਝਾਕੀਆਂ ਸਿਲੈਕਟ ਕੀਤੀਆਂ ਹੁੰਦੀਆਂ ਤਾਂ ਇਸ ਤਰ੍ਹਾਂ ਨਾ ਹੁੰਦਾ, ਤਾਂ ਉਦੋਂ ਉਸ ਦੇ ਉੱਤੇ ਵੀ ਕੁਝ ਖਰਚਾ ਆਇਆ ਹੋਵੇਗਾ। ਪਰ ਜਿੱਥੋਂ ਤੱਕ ਰਹੀ ਗੱਲ ਉਹ ਮਾਣ ਮੱਤਾ ਇਤਿਹਾਸ ਦੱਸਣ ਦੀ ਗੱਲ, ਉਸ ਦੇ ਲਈ ਤਾਂ ਝਾਕੀਆਂ ਥੋੜੇ ਦਿਨਾਂ ਦੇ ਲਈ ਚਲਾਈਆਂ ਗਈਆਂ, ਤੋਰੀਆਂ ਗਈਆਂ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ। ਪਰ ਜਿਹੜੀ ਗੱਲ ਰਹੀ ਪੰਜਾਬ ਸਰਕਾਰ ਦੇ ਪ੍ਰਚਾਰ ਦੀ, ਚਾਹੇ ਫਿਰ ਉਹ school of eminence the project ਹੋਵੇ, ਮੁਫਤ ਬਿਜਲੀ ਦੇਣ ਦੀ ਗੱਲ ਹੋਵੇ, ਜਾਂ ਫਿਰ ਘਰ ਘਰ ਸੁਵਿਧਾ ਪਹੁੰਚਾਉਣ ਦੀ, ਘਰ ਘਰ ਰਾਸ਼ਨ ਪਹੁੰਚਾਉਣ ਦੀਆਂ ਗੱਲਾਂ ਹੋਣ, ਜਾਂ ਹੋਰ ਕਿਸੇ ਤਰ੍ਹਾਂ ਦੇ ਕੀਤੇ ਹੋਏ ਸਰਕਾਰ ਦੇ ਜਿਹੜੇ ਕੰਮ ਨੇ, ਜਿਸ ਨੂੰ ਸਰਕਾਰ ਆਪਣੀਆਂ ਪ੍ਰਾਪਤੀਆਂ ਦੱਸ ਰਹੀ ਹੈ, ਉਹਨਾਂ ਨੂੰ ਲੋਕਾਂ ਤੱਕ ਦੱਸਣ ਲਈ ਕਿਹਾ ਅਸੀਂ ਤੁਹਾਡੇ ਲਈ ਕੀਤਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਦੇ ਲਈ ਜਿਹੜੀਆਂ ਸੰਬੰਧਿਤ ਵੀਡੀਓ ਵੀ ਵਾਇਰਲ ਕੀਤੀਆਂ ਜਾ ਰਹੀਆਂ ਨੇ, ਜਦੋਂ aam aadmi party ਹਾਲੇ ਸੱਤਾ ਵਿੱਚ ਨਹੀਂ ਆਈ ਸੀ ਤੇ ਉਸ ਵਕਤ ਲੀਡਰ ਕੀ ਕਹਿੰਦੇ ਸਨ? ਉਸ ਵਕਤ ਸਣੇ ਮੌਜੂਦਾ ਮੁੱਖ ਮੰਤਰੀ ਜਦੋਂ ਬਤੌਰ ਐਮਪੀ ਸਨ ਤੇ ਉਹ ਕਹਿੰਦੇ ਸਨ ਕਿ ਜੇਕਰ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਂਦੀ ਜੇਕਰ ਕੰਮ ਕੀਤਾ ਹੋਵੇ, ਤੇ ਉਹੀ ਵੀਡੀਓ ਮੁੜ ਮੁੜ ਕੇ ਜਿਹੜੀਆਂ ਨੇ ਵਿਰੋਧੀ ਪਾਰਟੀਆਂ ਵੱਲੋਂ ਤੇ ਹੋਰਨਾਂ ਲੋਕਾਂ ਵੱਲੋਂ ਜਿਹੜੇ ਸਵਾਲ ਖੜੇ ਕਰਦੇ ਨੇ ਉਹ ਦਿਖਾਈਆਂ ਜਾ ਰਹੀਆਂ ਨੇ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਕਿ ਆਹ ਦੇਖੋ, ਤੁਸੀਂ ਤਾਂ ਕਹਿੰਦੇ ਸੀ ਕਿ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਂਦੀ ਜੇਕਰ ਕੰਮ ਕੀਤਾ ਜਾਵੇ, ਤਾਂ ਫਿਰ ਇਹ ਕਰੋੜਾਂ ਰੁਪਏ ਦਾ ਖਰਚ ਕਿਉਂ ਕੀਤਾ ਜਾ ਰਿਹਾ ਹੈ? ਹਾਲਾਂਕਿ ਇਸ਼ਤਿਹਾਰਬਾਜ਼ੀ ਜਾਂ ਵਿਗਿਆਪਨ ਦਾ ਨਾਤਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਬਾਈ ਤੇਈ ਮਹੀਨਿਆਂ ਦੀ ਕਾਰਗੁਜ਼ਾਰੀ ਦੇ ਦੌਰਾਨ ਆਮ ਆਦਮੀ ਪਾਰਟੀ ਨਾਲ ਸਿੱਧੇ ਤੌਰ ਤੇ ਰਿਹਾ, ਜਿਸ ਦੇ ਉੱਤੇ ਪਹਿਲਾਂ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਖੜੇ ਕਰਨ ਦੇ ਲਈ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਜਾਂ ਬਿਕਰਮ ਸਿੰਘ ਮਜੀਠੀਆ ਹੋਣ ਜਾਂ ਹੋਰ ਉਹਨਾਂ ਦੇ ਲੀਡਰ ਹੋਣ, ਜਾਂ ਫਿਰ ਇਧਰੋਂ ਗੱਲ ਕਰੀਏ ਕਾਂਗਰਸ ਪਾਰਟੀ ਦੀ ਤਾਂ ਉਸ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵੀ ਹਮੇਸ਼ਾ ਮਸ਼ਹੂਰੀਆਂ ਦੇ ਉੱਤੇ ਸਵਾਲ ਖੜੇ ਕੀਤੇ। ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮਸ਼ਹੂਰੀਆਂ ਵਾਲੀ ਸਰਕਾਰ ਕਹਿਣਾ ਸ਼ੁਰੂ ਕਰਦੇ ਨੇ ਆਮ ਆਦਮੀ ਪਾਰਟੀ ਨੂੰ। ਤਾਂ ਹੁਣ ਜਿਹੜੀਆਂ ਵੈਨਾਂ ਤੋਰੀਆਂ ਗਈਆਂ ਨੇ ਤਕਰੀਬਨ ਸਤਾਨਵੇਂ, ਜਿਸ ਦਾ ਇੱਕ ਖਦਸ਼ਾ ਹੈ, ਆਰਟੀਆਈ ਕਾਰਕੁਨ manik goyal ਨੇ ਵੀ ਇਸ ਦੇ ਬਾਰੇ ਥੋੜੇ ਦਿਨ ਪਹਿਲਾਂ ਇਸ ਮਸਲੇ ਨੂੰ ਚੁੱਕਿਆ ਸੀ, ਜਿਸ ਦੇ ਵਿੱਚ ਕਿਹਾ ਸੀ ਕਿ ਸਾਨੂੰ ਪਤਾ ਲੱਗਿਆ ਕਿ ਕਰੀਬ ਇਹਨਾਂ ਦੀ ਗਿਣਤੀ ਸਤਾਨਵੇਂ ਤੋਂ ਦੋ ਸੌ ਤੱਕ ਵੀ ਕੀਤੀ ਜਾ ਸਕਦੀ ਹੈ। ਔਰ ਅਹਿਮ ਚੋਣਾਂ ਦੇ ਮੌਕੇ ਤੋਂ ਪਹਿਲਾਂ ਇਹ ਪ੍ਰਚਾਰ ਕੀ ਆਮ ਆਦਮੀ ਪਾਰਟੀ ਦਾ ਪ੍ਰਚਾਰ ਹੈ ਜਾਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੂੰ ਲੋਕਾਂ ਤੱਕ ਲੈ ਕੇ ਜਾਣ ਦਾ ਪ੍ਰਚਾਰ ਹੈ? ਇਸ ਦੇ ਬਾਰੇ ਤੁਸੀਂ ਵੀ ਬਖੂਬੀ ਜਾਣਦੇ ਹੋ, ਤੁਹਾਡੀ ਸਮਝ ਕੀ ਕਹਿੰਦੀ ਹੈ? ਆਪਣੀ ਆਪਣੇ ਵਿਚਾਰ ਤੁਸੀਂ ਵੀ ਸਾਂਝੇ ਕਰ ਸਕਦੇ ਹੋ। ਪਰ ਜਿਹੜੀਆਂ ਰਿਪੋਰਟਾਂ ਛਪ ਰਹੀਆਂ ਨੇ, ਖਾਸ ਕਰਕੇ ਸਤਾਨਵੇਂ ਇਹ ਵੈਨਾਂ ਜਾਂ ਬੱਸਾਂ ਕਹਿ ਲਓ ਇਹਨਾਂ ਨੂੰ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਹਨਾਂ ਨੂੰ ਤੋਰਿਆ ਗਿਆ, ਪਰ ਇਸ ਦੇ ਉੱਤੇ ਖਰਚਾ ਕਾਫੀ ਜ਼ਿਆਦਾ ਆ ਰਿਹਾ, ਕਰੋੜਾਂ ਦੇ ਵਿੱਚ ਆ ਰਿਹਾ। ਔਰ ਜੇਕਰ ਜਦੋਂ ਤੱਕ ਚੋਣ ਜਾਬਤਾ ਨਹੀਂ ਲੱਗਦਾ ਉਦੋਂ ਤੱਕ ਇਹ ਵੈਨਾਂ ਲਗਾਤਾਰ ਚੱਲਦੀਆਂ ਰਹੀਆਂ ਤਾਂ ਇੱਕ ਮਹੀਨੇ ਦਾ ਖਰਚਾ ਜੇਕਰ ਲਗਭਗ ਛੇ ਕਰੋੜ ਰੁਪਏ ਹੈ, ਜੇ ਦੋ ਮਹੀਨੇ ਚੱਲ ਗਈਆਂ ਤਾਂ ਸਤਾਨਵੇਂ ਵੈਨਾਂ, ਤਾਂ ਇਸ ਦਾ ਮਤਲਬ ਇਹ ਹੋਵੇਗਾ ਕਿ ਕਰੀਬ ਬਾਰਾਂ ਕਰੋੜ ਰੁਪਈਆ ਖਰਚਾ ਇਹਨਾਂ ਦੋਵਾਂ ਮਹੀਨਿਆਂ ਦੇ ਵਿੱਚ ਇਹਨਾਂ ਵੈਨਾਂ ਦੇ ਜ਼ਰੀਏ ਪ੍ਰਚਾਰ ਕਰਨ ਦਾ ਖਰਚਿਆ ਜਾਵੇਗਾ, ਜਿਸ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਨੇ ਜੋ ਆਪਣੀ ਵਿਉਂਤ ਬੁਣੀ ਹੋਈ ਹੈ ਜਾਂ ਆਪਣੀ ਬਣਾਈ ਹੋਈ ਨੀਤੀ ਹੈ, ਉਸੇ ਦੇ ਤਹਿਤ ਇਹ ਵੈਨਾਂ ਲਗਾਤਾਰ ਚੱਲਦੀਆਂ ਰਹਿਣਗੀਆਂ ਜਾਂ ਫਿਰ ਇਸ ਨੂੰ ਅੱਧ ਵਿਚਾਲੇ ਵੀ ਰੋਕਿਆ ਜਾ ਸਕਦਾ ਹੈ, ਕਿਉਂਕਿ ਸਵਾਲ ਖੜੇ ਹੋ ਰਹੇ ਨੇ। ਪਰ ਇਹਨਾਂ ਸਾਰੇ ਸਵਾਲਾਂ ਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਖੜੇ ਹੁੰਦੇ ਰਹੇ ਨੇ, ਆਲੋਚਨਾ ਹੁੰਦੀ ਰਹੀ ਹੈ ਸਰਕਾਰ ਦੀ, ਪਰ ਸਰਕਾਰ ਨੇ ਅਖਬਾਰਾਂ ਦੇ ਜ਼ਰੀਏ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ, ਡਿਜੀਟਲ ਮੀਡੀਆ ਦੇ ਜ਼ਰੀਏ ਆਪਣਾ ਪ੍ਰਚਾਰ ਹੁਣ ਤੱਕ ਜਾਰੀ ਰੱਖਿਆ। ਪਰ ਜਿੱਥੋਂ ਤੱਕ ਰਹੀ ਗੱਲ ਇਹਨਾਂ ਵੈਨਾਂ ਦੀ ਕਿ ਪੰਜਾਬ ਦਾ ਪੈਸਾ ਹੈ, ਪੰਜਾਬ ਸਰਕਾਰ ਦਾ ਪੈਸਾ ਹੈ, ਔਰ ਬਾਹਰਲੇ ਸੂਬਿਆਂ ਤੋਂ ਵੈਨਾਂ ਕਿਰਾਏ ਤੇ ਕਿਉਂ ਲਈਆਂ ਗਈਆਂ, ਇਸ ਤਰ੍ਹਾਂ ਦੇ ਸਵਾਲ ਵੀ ਹੋ ਰਹੇ ਨੇ। ਔਰ ਨਾਲ ਹੀ ਪੰਜਾਬ ਸਰਕਾਰ ਦੇ ਕੀਤੇ ਗਏ ਕੰਮਾਂ ਨੂੰ, ਹੁਣ ਦੋ ਗੱਲਾਂ ਨੇ, ਇੱਕ ਪਾਸੇ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਆਪਣੇ ਕੀਤੇ ਹੋਏ ਕੰਮਾਂ ਨੂੰ ਤੇ ਵੱਖ-ਵੱਖ ਸਕੀਮਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ, ਪਰ ਦੂਜੇ ਪਾਸੇ ਵਿਰੋਧੀਆਂ ਦਾ ਕਹਿਣਾ ਹੈ ਕਿ ਫਜ਼ੂਲ ਖਰਚੀ ਹੈ। ਪਰ ਇਸ ਦੇ ਲਈ ਪੰਜਾਬ ਦੇ ਲੋਕ ਕੀ ਸੋਚਦੇ ਨੇ, ਤੁਸੀਂ ਖੁਦ ਕੀ ਸੋਚਦੇ ਹੋ? ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।